ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਸਾਢੇ ਅੱਠ ਵਜੇ ਦਾ ਟਾਈਮ ਆ। ਮੈਂ ਲੈ ਕੇ ਆਪਣਾ ਬ੍ਰੇਕਫਾਸਟ। ਅੱਜ ਮੈਂ ਓਟ ਮੀਲ ਲੈ ਰਹੀ ਹਾਂ। ਗਰਮੀ ਵਿੱਚ ਨਾ ਓਟ ਮੀਲ ਬਹੁਤ ਅੱਛਾ ਲੱਗਦਾ ਤੇ ਐਗਸ ਹੋ ਗਈ, ਇਹੀ ਚੀਜ਼ ਕੁਕਿੰਗ ਵਾਲੀ ਚੀਜ਼ ਖਾਣ ਨੂੰ ਦਿਲ ਹੀ ਨਹੀਂ ਕਰਦਾ ਸਵੇਰੇ ਸਵੇਰੇ। ਪਨੀਰ ਵੀ ਮੇਰਾ ਹੁਣ ਬਹੁਤ ਘੱਟ ਖਾਣ ਨੂੰ ਦਿਲ ਕਰਦਾ। ਜ਼ਿਆਦਾਤਰ ਤਾਂ ਮੈਂ ਬਨਾਨਾ ਹੁੰਦੇ ਨੇ, ਬਨਾਨਾ ਸਮੂਦੀ ਬਣਾ ਲੈਂਦੀ ਹਾਂ, ਓਟ ਮੀਲ ਲੈ ਲੈਂਦੀ ਹਾਂ, ਦਲੀਆ ਬਣਾ ਲੈਂਦੀ ਹਾਂ, ਇਹ ਚੀਜ਼ਾਂ ਖਾਣ ਨੂੰ ਦਿਲ ਕਰਦਾ ਮੇਰਾ। ਫਿਰ ਕਈ ਵਾਰ ਮੈਂ ਸੋਚਦੀ ਹਾਂ ਵੀ ਦੁੱਧ ਪੈਂਦਾ ਇਹਨਾਂ ਵਿੱਚ, ਪਰ ਮੈਂ ਓਟਸ ਵਿੱਚ ਜੇ ਮੈਂ ਦੁੱਧ ਯੂਜ਼ ਕਰਦੀ ਹਾਂ, ਅੱਧਾ ਦੁੱਧ ਯੂਜ਼ ਕਰਦੀ ਹਾਂ, ਅੱਧਾ ਪਾਣੀ ਯੂਜ਼ ਕਰਦੀ ਹਾਂ, ਸਾਰਾ ਦੁੱਧ ਨਹੀਂ ਮੈਂ ਯੂਜ਼ ਕਰਦੀ। ਨਟਸ ਪਾ ਲਏ ਇਹਦੇ ਵਿੱਚ, ਬਦਾਮ, ਅਖਰੋਟ, ਸੀਡਸ, ਹਨੀ ਪਾ ਲਿਆ ਇੱਕ ਡੇਢ ਕੁ ਚਮਚਾ ਥੋੜ੍ਹੀ ਜਿਹੀ ਮਿਠਾਸ ਵਾਸਤੇ। ਤੇ ਹੁਣ ਕਰਦੇ ਹਾਂ ਬ੍ਰੇਕਫਾਸਟ। ਸ਼ਾਹੀ ਪਨੀਰ ਦੀ ਸਬਜ਼ੀ ਮੈਂ ਬਣਾ ਕੇ ਰੱਖਤੀ, ਰਾਈਸ ਵੀ ਬਣੇ ਪਏ ਨੇ। ਨਹੀਂ, ਰਾਈਸ ਅੱਜ ਮੈਂ ਬਣਾਉਣੇ ਨੇ, ਰਾਈਸ ਹਾਲ ਕੱਢੇ ਪਏ ਨੇ, ਬਣਾਉਂਗੀ ਤੇ ਸਬਜ਼ੀ ਬਣੀ ਪਈ ਹੈ। ਕਰਦੇ ਹਾਂ ਆਪਣਾ ਬ੍ਰੇਕਫਾਸਟ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਕੰਮ ਹੈ। ਅੱਜ ਮੈਂ ਸਵੇਰੇ ਉੱਠ ਕੇ ਮੈਂ ਚਾਹ ਪੀ ਲਈ। ਕਈ ਵਾਰ ਸਰੀਰ ਥੋੜ੍ਹਾ ਰਾਤ ਨੂੰ ਏਸੀ ਕਰਕੇ ਨਾ ਜਕੜਨ ਜਿਹਾ ਫੀਲ ਕਰਦਾ, ਐਂ ਲੱਗਦਾ ਵੀ ਚਾਹ ਦਾ ਕੱਪ ਪੀ ਲਈਏ। ਫਿਰ ਮੈਂ ਉਸ ਦਿਨ ਚਾਹ ਪੀ ਲੈਂਦੀ ਹੁੰਦੀ ਹਾਂ, ਫਿਰ ਬ੍ਰੇਕਫਾਸਟ ਲੇਟ ਕਰ ਲੈਂਦੀ ਹਾਂ। ਫਿਰ ਹੁਣ ਬ੍ਰੇਕਫਾਸਟ ਤੋਂ ਬਾਅਦ ਹੁਣ ਚਾਹ ਦੁਬਾਰਾ ਹੀ ਨਹੀਂ ਪੀਊਂਗੀ, ਬਸ ਸਵੇਰੇ ਇੱਕ ਵਾਰ ਪੀ ਲਈ। ਹੁਣ ਅੱਠ ਸਾਢੇ ਅੱਠ ਵਜੇ ਤੱਕ ਆਪਦਾ ਬ੍ਰੇਕਫਾਸਟ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਆਪ ਬਰੇ ਆਪਦਾ ਬ੍ਰੇਕਫਾਸਟ ਕਰਕੇ ਫਿਰ ਮੈਂ ਦੂਸਰੇ ਮੈਂਬਰਸ ਲਈ ਮੈਂ ਰੋਟੀ ਬਣਾਉਂਗੀ, ਫਿਰ ਕਿਚਨ ਦਾ ਕੰਮ ਹੋ ਜਾਂਦਾ। ਇਸ ਕਰਕੇ ਮੈਨੂੰ ਐਂ ਹੁੰਦਾ ਚਲੋ ਪਹਿਲਾਂ ਮੈਂ ਆਪਦਾ ਬ੍ਰੇਕਫਾਸਟ ਕਰ ਲਾਂ। ਹੁਣ ਕਰਦੇ ਹਾਂ ਬ੍ਰੇਕਫਾਸਟ। ਸੀਡਸ ਇੰਨੇ ਸੋਹਣੇ ਲੱਗਦੇ ਨੇ ਨਾ ਵਿੱਚ, ਬਦਾਮ, ਅਖਰੋਟ, ਸੀਡਸ ਬਹੁਤ ਵਧੀਆ ਲੱਗਦੇ, ਟੇਸਟੀ ਵੀ ਬਹੁਤ ਲੱਗਦਾ ਖਾਣ ਵਿੱਚ ਔਰ ਰੱਜ ਜਿਹਾ ਆ ਜਾਂਦਾ। ਇਹ ਨਹੀਂ ਹੈਗਾ ਵੀ ਇੰਨਾ ਕੁ ਕੌਲੇ ਨਾਲ ਕਈਆਂ ਨੂੰ ਐਂ ਹੁੰਦਾ ਵੀ ਰੱਜ ਲੈਂਦੇ, ਪੂਰਾ ਵਧੀਆ ਰੱਜਿਆ ਜਾਂਦਾ, ਭੁੱਖ ਨਹੀਂ ਲੱਗਦੀ ਤਿੰਨ ਚਾਰ ਘੰਟੇ ਤੱਕ ਭੁੱਖ ਨਹੀਂ ਲੱਗਦੀ। ਜਦੋਂ ਫਰੂਟ ਟਾਈਮ ਹੁੰਦਾ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ, ਉਦੋਂ ਭੁੱਖ ਮਹਿਸੂਸ ਹੁੰਦੀ, ਕਿਉਂਕਿ ਵਿੱਚ ਵਿੱਚ ਆਪਾਂ ਪਾਣੀ ਪੀ ਜਾਂਦੇ ਹੁੰਦੇ ਹਾਂ ਨਾ, ਫਿਰ ਭੁੱਖ ਜਮਾਂ ਹੀ ਮਹਿਸੂਸ ਹੀ ਨਹੀਂ ਹੁੰਦੀ ਹੈਗੀ। ਔਰ ਇੱਧਰ ਤਿਆਰ ਆ ਸ਼ਾਹੀ ਪਨੀਰ ਦੀ ਸਬਜ਼ੀ। ਮੈਂ ਸ਼ਾਹੀ ਪਨੀਰ 'ਚ ਨਾ ਗ੍ਰੇਵੀ ਜ਼ਿਆਦਾ ਰੱਖਦੀ ਹੁੰਦੀ ਹਾਂ, because ਬੱਚੇ ਸ਼ਾਹੀ ਪਨੀਰ ਨਾਲ ਰਾਈਸ ਖਾਣਾ ਪਸੰਦ ਕਰਦੇ ਨੇ, ਇਸ ਕਰਕੇ ਮੈਂ ਰਾਈਸ ਬਣਾਉਂਗੀ ਨਾਲ। ਸ਼ਾਹੀ ਪਨੀਰ ਬਣ ਕੇ ਰੈਡੀ ਹੈ। ਬਾਕੀ ਦੀ ਪਈ ਪਈ ਦੀ ਗ੍ਰੇਵੀ ਹਜੇ ਹੋਰ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਣੀ, ਨਹੀਂ ਪਤਾ ਮੈਂ ਜਦੋਂ ਖਾਣਾ ਗਰਮ ਕਰਨੀ ਆ ਸਬਜ਼ੀ ਦੁਬਾਰਾ ਥੋੜ੍ਹੀ ਹੋਰ ਮੈਨੂੰ ਪਤਲੀ ਕਰਨੀ ਪਵੇ। ਟਾਈਮ ਹੋ ਗਿਆ ਢਾਈ ਵਜੇ ਦਾ। ਦੁਪਹਿਰ ਦਾ ਖਾਣਾ ਖਾ ਲਿਆ, ਸ਼ਾਮ ਦੀ ਤਿਆਰੀ ਸ਼ੁਰੂ ਹੋ ਜਾਂਦੀ, ਸ਼ਾਮ ਦਾ ਫਿਕਰ ਹੋ ਜਾਂਦਾ ਹੈ ਨਾ। ਕਮਰਾ ਠੰਡਾ ਸੀ, ਏਸੀ ਚੱਲਦਾ ਸੀ, ਮੈਂ ਹੁਣ ਜਸਟ ਬੰਦ ਕੀਤਾ ਤੇ ਫਿਰ ਮੈਨੂੰ ਵੀ ਲਾਲਚ ਹੁੰਦਾ ਵੀ ਚਲੋ ਕਮਰਾ ਠੰਡਾ, ਬਹਿ ਕੇ ਕੰਮ ਕਰ ਲਈਏ, ਰੈਸਟ ਹੋ ਗਿਆ। ਸਬਜ਼ੀ ਲੈ ਕੇ ਆਈ ਹਾਂ ਟਿੰਡੋ ਦੀ, ਕੱਟਦੀ ਹਾਂ, ਸ਼ਾਮ ਦੀ ਤਿਆਰੀ ਕਰਦੇ ਹਾਂ ਸ਼ੁਰੂ। ਪਹਿਲਾਂ ਜਿਹੜਾ ਚੌਪਿੰਗ ਵਾਲਾ ਕੰਮ ਹੁੰਦਾ ਚੱਲ ਰੂਮ 'ਚ ਬਹਿ ਕੇ ਕਰ ਲਈਏ, ਉਸ ਤੋਂ ਬਾਅਦ ਫਿਰ ਕਿਚਨ 'ਚ ਜਿਹੜਾ ਖੜ੍ਹਨ ਵਾਲਾ ਕੰਮ ਉਹ ਕਿਚਨ 'ਚ ਹੀ ਹੋਊਗਾ। ਵਾਸ਼ ਕਰਕੇ ਰੱਖਿਆ ਹੀ ਸੀ ਮੈਂ ਪਹਿਲਾਂ। ਓਹੋ ਪੱਕੀਆਂ, ਮੈਂ ਇਹਨਾਂ ਦਾ ਕੀ ਕਰਾਂ, ਦੇਖੂੰਗੀ ਬਾਅਦ ਵਿੱਚ, ਜੇ ਘੱਟ ਗਈਆਂ ਫਿਰ ਮੈਂ ਪੱਕੀਆਂ ਦੇ ਬੀਜ ਕੱਢ ਕੇ ਪਾ ਲੂੰਗੀ। ਹੈ ਛੋਟੇ ਛੋਟੀਆਂ ਨੇ ਪੱਕੀਆਂ ਸਾਰੀਆਂ, ਕੀ ਗੱਲ ਹੋਈ? ਇੰਨੀ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ ਹੈ ਨਾ, ਬੁਰਾ ਹਾਲ ਹੋਇਆ ਪਿਆ। ਥੋੜ੍ਹੇ ਟਾਈਮ ਲਈ ਏਸੀ ਬੰਦ ਕਰ ਦਿਓ, ਐਂ ਲੱਗੂ ਬਸ ਕਮਰਾ ਗਰਮ ਹੋ ਗਿਆ, ਸੇਕ ਸੇਕ ਮਰ ਜਾਂਦਾ।
ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਲੱਗ ਗਈ ਸੀ ਬਣਾਉਣ ਸਬਜ਼ੀ, ਕਿਉਂਕਿ ਥੋੜ੍ਹਾ ਥੋੜ੍ਹਾ ਕਰਕੇ ਨਾ ਟਾਈਮ ਲੱਗ ਜਾਂਦਾ ਕੰਮਾਂ 'ਤੇ। ਅੱਜ ਮੈਂ ਨਿੱਕੇ ਨਿੱਕੇ ਜਿਹੇ ਕੰਮ ਜਿਹੇ ਕਾਫੀ ਨੇ, ਫਿਰ ਉਸ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਗਰਮੀ ਇੱਕ ਸੋਚ ਰਹੀ ਸੀ ਗਰਮੀਆਂ ਠਹਿਰ ਕੇ ਕਰ ਲਾਂ, ਪਰ ਫਿਰ ਐਂ ਹੁੰਦਾ ਵੀ ਫਿਰ ਕਿਹੜਾ ਗਰਮੀ ਘੱਟ ਜਾਣੀ ਹੈ ਨਾ, ਗਰਮੀ ਤਾਂ ਐਂ ਰਹੂਗੀ। ਕਈ ਵਾਰ ਆਪਾਂ ਕਹਿ ਲੈਂਦੇ ਵੀ ਠਹਿਰ ਕੇ ਕਰ ਲਾਂਗੇ, ਚਲੋ ਗਰਮੀ ਹੈ, ਗਰਮੀ ਤਾਂ ਐਂ ਰਹਿਣੀ, ਕੰਮ ਕਰੇ ਬਿਨਾਂ ਆਪਾਂ ਨੂੰ ਸਰਨਾ ਨਹੀਂ ਗਾ, ਕੰਮ ਕਰਨਾ ਹੀ ਪਊਗਾ। ਇਸ ਕਰਕੇ ਮੈਂ ਸ਼ੁਰੂ ਹੋ ਗਈ ਸਬਜ਼ੀ ਬਣਾਉਣ। ਮੈਂ ਕਿਹਾ ਸਬਜ਼ੀ ਬਣਾਈਏ ਅਤੇ ਫਿਰ ਹੋਰ ਬਾਅਦ ਵਿੱਚ ਛੋਟੇ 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 ਕੰਮ ਕਾਫੀ ਸੀਗੇ, ਔਰ ਸਾਰੇ ਕੰਮ ਆਪਾਂ ਵੀਡੀਓ 'ਚ ਵੀ ਕੈਪਚਰ ਨਹੀਂ ਕਰ ਸਕਦੇ ਹੁੰਦੇ, ਵੀਡੀਓ ਬਹੁਤ ਲੰਮੀ ਹੋ ਜਾਂਦੀ। ਕਈ ਵਾਰ ਵੀਡੀਓ ਬਣਾਉਣੀ ਵੀ ਔਖੀ ਲੱਗਦੀ ਹੈ। ਵੀਡੀਓ ਮੈਂ ਉਨੀ ਕੁ ਬਣਾਉਣੀ ਜਿੰਨੀ ਕੁ ਮੇਰੇ ਤੋਂ ਐਡੀਟਿੰਗ ਹੋ ਜਾਂਦੀ, ਜਿੰਨੀ ਕੁ ਮੈਨੂੰ ਐਡੀਟਿੰਗ ਕਰਨੀ ਈਜ਼ੀ ਲੱਗੇ। ਬਹੁਤ ਜ਼ਿਆਦਾ ਵੱਡੀ ਵੀਡੀਓ ਦੀ ਐਡੀਟਿੰਗ ਕਰਨੀ ਵੀ ਔਖੀ ਹੋ ਜਾਂਦੀ ਹੈ। ਟਿੰਡੋ ਸਬਜ਼ੀ ਵਿੱਚ ਨਾ ਮੈਂ ਪਿਆਜ਼ ਲੰਬੇ ਕੱਟ ਕੇ ਪਾਉਂਦੀ ਹੁੰਦੀ ਹਾਂ, ਲੰਬੇ ਕੱਟ ਕੇ ਕੱਚੇ ਭੁੰਨੇ ਜਿਹੇ ਕਰ ਲੈਂਦੀ ਹੁੰਦੀ, ਬਹੁਤ ਜ਼ਿਆਦਾ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਦੀ, ਕੱਚੇ ਭੁੰਨੇ ਜਿਹੇ ਕਰਕੇ ਬਸ। ਫਿਰ ਉਹ ਤੋਂ ਬਾਅਦ ਟਮਾਟਰ ਪਾ ਕੇ ਨਮਕ ਮਿਰਚ ਪਾ ਦਿੰਦੀ ਹੁੰਦੀ ਹਾਂ। ਸਿੰਪਲ ਜਿਹੇ ਤਰੀਕੇ ਨਾਲ ਬਣਾਉਣੀ ਹੁੰਦੀ ਹਾਂ। ਪਿਆਜ਼ ਖਾਣ 'ਚ ਵੀ ਅੱਛੇ ਲੱਗਦੇ ਨੇ ਅਤੇ ਸਬਜ਼ੀ ਵਧੀਆ ਮਸਾਲੇਦਾਰ ਜਿਹੀ ਕਰਾਰੀ ਬਣ ਜਾਂਦੀ ਆ। ਪਿਆਜ਼ ਥੋੜ੍ਹਾ ਮੈਂ ਜ਼ਿਆਦਾ ਰੱਖਦੀ ਹੁੰਦੀ ਵਿੱਚ, ਜਿਵੇਂ ਭਿੰਡੀ 'ਚ ਲੰਮੇ ਪਿਆਜ਼ ਪਾਉਂਦੇ ਐਂ ਪਾ ਦਿੰਦੀ ਹੁੰਦੀ ਹਾਂ, ਵੀ ਪਿਆਜ਼ ਨਾਲ ਨਾ ਮਸਾਲੇਦਾਰ ਸਬਜ਼ੀ ਬਣ ਜਾਂਦੀ, ਟੇਸਟੀ ਵੀ ਲੱਗਦੀ ਹੈ। ਥੋੜ੍ਹਾ ਜਿਹਾ ਮੈਂ ਪਾ ਦਾਂ ਪਾਣੀ, ਕਿਉਂਕਿ ਪਲੇਟ ਵਿੱਚ ਮੈਂ ਪਾਇਆ ਸੀ ਮਸਾਲਾ ਪਹਿਲਾਂ ਪਹਿਲਾਂ ਮੈਂ ਅਲੱਗ ਕੱਢ ਕੇ ਰੱਖਦੀ ਮਸਾਲਾ, ਪਤਾ ਅੰਦਾਜ਼ਾ ਹੋ ਜਾਵੇ ਵੀ ਆਪਾਂ ਇੰਨੀ ਚੀਜ਼ ਪਾ ਰਹੇ ਹਾਂ। ਔਰ ਇਹ ਦੇਖੋ, ਆਪਾਂ ਨੂੰ ਕਿਸੇ ਨੇ ਸਿਖਾਇਆ ਨਹੀਂ ਵੀ ਇੰਨੀ ਸਬਜ਼ੀ ਵਿੱਚ ਇੰਨਾ ਲੂਣ ਮਿਰਚ ਪਾਉਣਾ ਹੈ ਨਾ, ਆਪਾਂ ਅੰਦਾਜ਼ੇ ਨਾਲ ਪਾਉਂਦੇ ਹਾਂ, ਫਿਰ ਵੀ ਪੂਰਾ ਸੈੱਟ ਹੁੰਦਾ। ਕਦੇ ਕੀ ਕਹਿਣਾ ਘੱਟ ਜੇ ਵੱਧਦਾ ਤਾਂ ਨਹੀਂ ਹੈਗਾ, ਵੀ ਨਮਕ ਜਾਂ ਮਿਰਚ ਮਾੜੀ ਮੋਟੀ ਘੱਟ ਰਹਿ ਜੇ, ਨਹੀਂ ਤਾਂ ਵਧੀਆ ਆਲਮੋਸਟ ਠੀਕ ਹੁੰਦਾ ਡੇਲੀ ਵਾਂਗੂ। ਵੀ ਆਪਾਂ ਨੂੰ ਕਿੰਨਾ ਦੇਖੋ ਕੁਕਿੰਗ 'ਚ ਆਪਾਂ ਕਰਦੇ ਹਾਂ, ਕੋਈ ਵੀ ਕੰਮ ਲਾ ਲਓ, ਚਲੋ ਕਰਦੇ ਹਾਂ ਜਦੋਂ ਆਪਾਂ ਹੈ ਨਾ ਡੇਲੀ 'ਚ ਆਪਾਂ ਰੂਟੀਨ ਬਣਾ ਲੈਂਦੇ ਹਾਂ, ਉਹਦਾ ਐਕਸਪੀਰੀਅੰਸ ਹੀ ਆਪਾਂ ਨੂੰ ਇੰਨਾ ਹੋ ਜਾਂਦਾ ਕਿ ਆਪਾਂ ਨੂੰ ਕੋਈ ਵੀ ਚੀਜ਼ ਯਾਦ ਰੱਖਣ ਦੀ ਉਹਨੂੰ ਜ਼ਰੂਰਤ ਹੀ ਨਹੀਂ ਪੈਂਦੀ ਜਾਂ ਕਿਤੇ ਲਿਖਣ ਦੀ ਹੈ ਨਾ, ਵੀ ਆਹ ਚੀਜ਼ ਐਂ ਕਰਨੀ, ਇਹ ਚੀਜ਼ 'ਚ ਇੰਨਾ ਕੁਛ ਪਾਉਣਾ, ਕੁਆਂਟਿਟੀ ਇੰਨੀ ਪਾਉਣੀ ਆ, ਪਰ ਆਪਾਂ ਨੂੰ ਯਾਦ।
ਟਾਈਮ ਹੋ ਗਿਆ ਚਾਰ ਵਜੇ ਦਾ। ਚਾਹ ਲੈ ਕੇ ਆਈ ਕਰਕੇ, ਚਾਰ ਵਜਣ ਵਾਲੇ ਪੰਜ ਮਿੰਟ ਰਹਿ ਗਏ। ਚਾਹ ਕਰਕੇ ਲੈ ਕੇ ਆਈ ਹਾਂ, ਫਿਰ ਚਾਹ ਪੀ ਕੇ ਰਸੋਈ 'ਚ ਭਾਂਡੇ ਭੁੰਡੇ ਚੱਕਦੀ ਹਾਂ, ਜਦੋਂ ਕੋਈ ਮਾਂਜਣ ਮੁੰਜਣ ਵਾਲੇ ਪਏ ਨੂੰ ਮਾਂਜਦੀ, ਟੋਕਰੀ 'ਚ ਪਏ ਨੂੰ ਚੱਕਦੀ ਹਾਂ। ਬਾਹਰਲੀ ਕਿਚਨ ਦੀ ਸ਼ੈਲਫ ਸਾਫ਼ ਕਰਕੇ ਆਉਣੀ, ਕੱਪੜੇ ਮਾਰਨਾ ਸ਼ੈਲਫ 'ਤੇ, ਉਹ ਸਾਫ਼ ਕਰਕੇ ਆਉਂਗੀ। ਕਈ ਦਿਨਾਂ ਦੀ ਘੋਲ ਕਰੀ ਪਈ ਆ, ਉਧਰ ਕੱਪੜਾ ਮਾਰਨ ਵਾਲਾ ਪਿਆ। ਫਿਰ ਇੱਕ ਬਾਹਰਲੇ ਫਰਿੱਜ ਵਿੱਚ ਉਹ ਲਾਹੌਰੀ ਜੀਰੇ ਦੇ ਬੋਟਲਸ ਲਗਾ ਕੇ ਆਉਣੀਆਂ ਨੇ, ਉਹ ਖਤਮ ਹੋਈਆਂ ਪਈਆਂ ਨੇ ਫਰਿੱਜ ਵਿੱਚ। ਚਲੋ ਜਿੰਨੇ ਕੁ ਲੱਗਦੀਆਂ, ਜਿੰਨੀ ਕੁ ਸਪੇਸ ਉਨੀ ਕੁ ਲਗਾ ਦੇਣਾ, ਯੂਜ਼ ਹੋ ਜਾਂਦੀਆਂ ਨੇ, ਫਿਰ ਹੋਰ ਲਗਾ ਦਿੰਦੇ ਆ। ਕਈ ਵਾਰ ਕੋਈ ਕਿਸੇ ਨੂੰ ਦੇਣੀਆਂ ਪੈਂਦੀਆਂ ਖੇਤ, ਕਈ ਵਾਰ ਦਵਿੰਦਰ ਲੈ ਜਾਂਦੇ ਹਨ, ਕੋਈ ਬੰਦਾ ਕੰਮ ਕਰਦਾ, ਚੱਲ ਗਰਮੀ 'ਚ ਪੀਤਾ ਜਾਂਦਾ। ਅਸੀਂ ਤਾਂ ਘੱਟ ਪੀਂਦੇ ਹਾਂ, ਬਹੁਤ ਘਰੇ ਘੱਟ ਪੀਂਦੇ ਹਾਂ ਠੰਡੇ ਠੁੰਡੇ, ਕੋਲਡ ਡਰਿੰਕਸ ਡਰਿੰਕਸ ਅਸੀਂ ਸਾਰੀਆਂ ਘੱਟ ਪੀਂਦੇ ਹਾਂ। ਨਿੰਬੂ ਪਾਣੀ ਜਾਂ ਰੂਹ ਅਫਜ਼ਾ, ਆਹ ਦੋ ਚੀਜ਼ਾਂ ਬਣਦੀਆਂ ਨੇ ਘਰੇ ਬਸ। ਬਾਕੀ ਐਂ ਹੁੰਦਾ ਵੀ ਡਰਿੰਕਸ ਕੋਈ ਬੰਦਾ ਬਾਹਰ ਆ ਗਿਆ ਕੰਮ ਧੰਦੇ ਵਾਲਾ ਦਵਿੰਦਰ ਕੋਲੇ, ਜਾਂ ਕੋਈ ਖੇਤ ਕੋਈ ਲੇਬਰ ਵਾਲਾ ਕੋਈ ਬੰਦਾ ਹੈ ਨਾ, ਦਿਹਾੜੀਦਾਰ ਕੋਈ, ਉਹਨੂੰ ਚੱਲ ਪਿਆਇਆ ਜਾਂਦਾ, ਐਂ ਪੀਂਦੇ। ਕੋਲਡ ਡਰਿੰਕ ਵਗੈਰਾ ਤਾਂ ਅਸੀਂ ਬਿਲਕੁਲ ਨਹੀਂ ਪੀਂਦੇ, ਬਿਲਕੁਲ ਵੀ ਨਹੀਂ। ਕੋਲਡ ਡਰਿੰਕ ਸਿਰਫ ਉੱਦਾਂ ਪੀਂਦੇ ਹਾਂ ਕੋਕ ਜਿਸ ਦਿਨ ਪੀਜ਼ਾ ਬਣਦਾ ਬਸ, ਨਹੀਂ ਤਾਂ ਅਸੀਂ ਕੋਲਡ ਡਰਿੰਕ ਵੀ ਨਹੀਂ ਪੀਂਦੇ। ਲਾਸਟ ਈਅਰ, ਉਦੋਂ ਲਾਸਟ ਈਅਰ, ਦੋ ਸਾਲ ਤਿੰਨ ਸਾਲ ਹੋ ਗਏ ਬੰਦ ਕਰੇ ਨੂੰ, ਬਸ ਬੰਦ ਵਾਂਗੂ ਹੀ ਨੇ। ਬਹੁਤ ਰੇਅਰ ਪੀਂਦੇ ਜਿਸ ਦਿਨ ਪੀਜ਼ਾ ਬਣਦਾ, ਨਹੀਂ ਡੇਲੀ ਤਾਂ ਪੀਂਦੇ ਨਹੀਂ, ਜਾਂ ਕਦੇ ਬਾਹਰ ਅੰਦਰ ਜਾ ਕੇ ਕੁਛ ਖਾਣਾ ਹੋਵੇ ਉਸ ਦਿਨ ਚਾਹ ਪੀਂਦੇ ਹਾਂ। ਚਾਹ ਬਿਨਾਂ ਨਹੀਂ ਸਰਦਾ ਹੈਗਾ ਸਾਨੂੰ। ਕੋਲਡ ਡਰਿੰਕ ਬਿਨਾਂ ਅਸੀਂ ਸਾਰ ਲਾਂਗੇ, ਪਰ ਚਾਹ ਬਿਨਾਂ ਬਿਲਕੁਲ ਨਹੀਂ ਸਾਰ ਸਕਦੇ ਹੈਗੇ।
ਸਬਜ਼ੀ ਮੈਂ ਬਣਨੀ ਰੱਖਤੀ, ਫਿਰ ਮੈਂ ਆਪਣੀ ਚਾਹ ਕਰ ਲਈ ਸੀ, ਚਾਹ ਵੀ ਪੀ ਲਈ ਅਤੇ ਸ਼ੈਲਫ 'ਤੇ ਮੈਂ ਕੱਪੜਾ ਨਹੀਂ ਮਾਰਿਆ ਅਤੇ ਕੀੜੀਆਂ ਦੇਖੋ ਕਿੰਨੀਆਂ ਆ ਗਈਆਂ, ਪਰ ਕੁਛ ਵੀ ਨਹੀਂ ਡੁੱਲਿਆ ਉਰੇ, ਡੁੱਲਿਆ ਕੁਛ ਵੀ ਨਹੀਂ, ਸਿਰਫ ਖਾਲੀ ਸ਼ੈਲਫ 'ਤੇ ਕੀੜੀਆਂ ਪਤਾ ਨਹੀਂ ਕਿਉਂ ਨਿਕਲਦੀਆਂ। ਜੇ ਕੁਛ ਡੁੱਲਿਆ ਹੋਵੇ ਫਿਰ ਪਤਾ ਨਹੀਂ ਕਿੰਨੀਆਂ ਕੁ ਆਉਣ ਉਸ ਚੀਜ਼ 'ਤੇ, ਹੈ ਨਾ। ਕੁਛ ਵੀ ਨਹੀਂ ਸੀ, ਵੈਸੇ ਹੀ ਆ ਜਾਂਦੀਆਂ ਨੇਗੀਆਂ ਕੀੜੀਆਂ। ਪਰ ਕੱਪੜਾ ਮੈਂ ਹਜੇ ਮਾਰਨਾ। ਇੱਧਰ ਦੇਖੋ ਕੋਈ ਥੋੜ੍ਹਾ ਬਹੁਤਾ ਕੁਛ ਸਬਜ਼ੀ ਦਾ ਕੁਛ ਮਸਾਲਾ ਕੁਛ ਲੱਗਿਆ ਹੋਇਆ, ਇੰਨਾ ਕੋਈ ਖਾਸ ਕੀ ਮੈਂ ਕਹਾਂ ਵੀ ਕੋਈ ਮਿੱਠੀ ਚੀਜ਼ ਕੁਛ ਡੁੱਲੀ ਨਹੀਂ, ਪਰ ਕੀੜੀਆਂ ਉਹਦੀ ਆ ਜਾਂਦੀਆਂ। ਨਾਲ ਦੀ ਨਾਲ ਕੱਪੜਾ ਸ਼ੈਲਫ 'ਤੇ ਮਾਰਨਾ ਪੈਣਾ, ਜਦੋਂ ਵੀ ਆਪਾਂ ਕਿਚਨ 'ਚ ਕੁਛ ਵੀ ਕੰਮ ਕਰਦੇ ਕੱਪੜਾ ਮਾਰਨਾ ਪਊਗਾ। ਅਤੇ ਹੁਣ ਮੈਂ ਵੀ ਇੱਕ ਸਬਜ਼ੀ ਇੱਧਰ ਬਣੀ ਜਾਂਦੀ ਸੀ, ਕੱਪੜਾ ਮਾਰਦਾ ਸ਼ੈਲਫ 'ਤੇ। ਪਹਿਲਾਂ ਮੈਂ ਚਾਹ ਪੀਣ ਲੱਗੀ, ਮੈਂ ਕਿਹਾ ਚਾਹ ਵੀ ਪੀ ਲਈਏ। ਗਰਮੀ 'ਚ ਨਾ ਚਾਹ ਪੀਤੇ ਬਿਨਾਂ ਸਰਦਾ ਨਹੀਂ, ਬਿਲਕੁਲ ਵੀ ਨਹੀਂ ਸਰਦਾ ਹੈਗਾ। ਐਂ ਲੱਗੂ ਵੀ ਹੁਣ ਚਾਹ ਦਾ ਟਾਈਮ ਹੋ ਗਿਆ ਤਾਂ ਚਾਹ ਤਾਂ ਚਾਹੀਦੀ ਆ। ਔਰ ਦਿਨ 'ਚ ਪਤਾ ਨਹੀਂ ਕਿੰਨੀ ਕੁ ਵਾਰ ਆਪਾਂ ਸ਼ੈਲਫ 'ਤੇ ਕੱਪੜਾ ਮਾਰਦੇ ਆ, ਪਤਾ ਹੀ ਨਹੀਂ, ਕੋਈ ਗਿਣਤੀ ਵੀ ਨਹੀਂ ਹੈਗੀ ਵੀ ਕਿੰਨੀ ਵਾਰ ਸ਼ੈਲਫ ਸਾਫ਼ ਕਰਨੀ ਪੈਂਦੀ ਆ। ਨਹੀਂ ਤਾਂ ਕਿੰਨਾ ਜ਼ਿਆਦਾ ਗੰਦੀ ਹੋ ਜਾਵੇ, ਫਿਰ ਇੰਨੀ ਜ਼ਿਆਦਾ ਗੰਦੀ ਵੀ ਸਾਫ਼ ਕਰਨੀ ਔਖੀ ਹੋਵੇ। ਇਸ ਲਈ ਜਦੋਂ ਵੀ ਮੈਂ ਕਿਚਨ 'ਚ ਕੋਈ ਨਾ ਕੋਈ ਕੰਮ ਕਰਦੀ ਹੁੰਦੀ ਹਾਂ, ਵਿੱਚ ਵਿੱਚ ਹੀ ਕੱਪੜਾ ਸ਼ੈਲਫ 'ਤੇ ਮਾਰੀ ਜਾਂਦੀ ਹੁੰਦੀ। ਸਮਾਨ ਵੀ ਸ਼ੈਲਫ ਤੋਂ ਚੱਕਣਾ ਪੈਂਦਾ, ਜੇ ਕੁਛ ਆਪਾਂ ਰੱਖਤਾ ਸ਼ੈਲਫ 'ਤੇ ਕੋਈ ਨਾ ਕੋਈ ਚੀਜ਼, ਉਹ ਵੀ ਚੱਕੋ ਚੱਕ ਚੱਕ ਕੇ ਉਹਨੂੰ ਵੀ ਥਾਂ ਸਿਰ ਰੱਖਣਾ ਪੈਂਦਾ। ਅਤੇ ਚਪਾਤੀ ਬਾਕਸ ਅੱਜ ਮੈਂ ਵਾਸ਼ ਕੀਤਾ ਸੀ, ਪੋਣਾ ਵੀ ਬਦਲਿਆ, ਵਾਸ਼ ਕੀਤਾ, ਅਤੇ ਮੈਂ ਕਿਹਾ ਚਲੋ ਧੋਤਾ ਪੋਣਾ ਲਗਾ ਦਾਂ। ਚਲੋ ਹੁਣ ਮੇਰੇ ਕੋਲ ਟਾਈਮ ਆ, ਯਾਦ ਵੀ। ਫਿਰ ਕਈ ਵਾਰ ਆਪਾਂ ਉੱਧਰੋਂ ਤਵਾ ਧਰ ਲੈਂਦੇ, ਫੁਲਕਾ ਬਣਾਉਣ ਲੱਗ ਜਾਂਦੇ, ਡੱਬੇ 'ਚ ਪੋਣਾ ਲਗਾਇਆ ਨਹੀਂ ਹੁੰਦਾ, ਉਹ ਵੀ ਲਗਾ ਕੇ ਰੱਖਦਾ। ਅਤੇ ਹੁਣ ਮੈਂ ਆ ਗਈ ਸੀ ਡਾਈਨਿੰਗ ਹਾਲ ਵਿੱਚ, ਨਾ ਫਰਿੱਜ ਵਿੱਚ ਲਾਹੌਰੀ ਜ਼ੀਰੇ ਦੀਆਂ ਬੋਟਲਸ ਖਤਮ ਹੋਈਆਂ ਪਈਆਂ ਸੀਗੀਆਂ, ਉਹ ਲਗਾ ਕੇ ਆਉਣੀਆਂ ਸੀ ਬਾਹਰ ਵਾਲੇ ਫਰਿੱਜ ਵਿੱਚ, ਤਾਂ ਕਿ ਚਲੋ ਸਟੋਕ ਆਪਾਂ ਲਿਆ ਕੇ ਰੱਖਦੇ ਵੀ ਉਹ ਫਰਿੱਜ ਵਿੱਚ ਰੱਖ ਦਈਏ। ਕਿਸੇ ਨੂੰ ਦੇਣੀ ਕਰਨੀ ਹੈ, ਫਰਿੱਜ ਵਿੱਚੋਂ ਚੱਕੋ ਠੰਡੀ ਬੋਟਲ ਅਤੇ ਪੀਓ, ਫਿਰ ਠੰਡੇ ਤੋਂ ਬਿਨਾਂ ਤਾਂ ਇਹ ਪੀਤੀ ਨਹੀਂ ਜਾਂਦੀ, ਜਦ ਤੱਕ ਠੰਡਾ ਨਹੀਂ ਹੁੰਦਾ ਅੱਛਾ ਨਹੀਂ ਲੱਗਦਾ। ਅਤੇ ਲਗਾ ਕੇ ਆਉਣੀ ਉੱਧਰ ਬੋਟਲਸ ਫਰਿੱਜ ਵਿੱਚ। ਇਹਦਾ ਟੇਸਟ ਬੜਾ ਬੜਾ ਅੱਛਾ ਹੁੰਦਾ ਗਾ, ਬਹੁਤ ਹੀ ਕਾਮਨ ਜਿਹੀ ਚੀਜ਼ ਹੋ ਗਈ ਅਤੇ ਬਹੁਤ ਹੀ ਟੇਸਟੀ ਹੁੰਦਾ। ਕੋਲਡ ਡਰਿੰਕਸ ਨਾਲੋਂ ਇਹ ਬੈਟਰ ਚੀਜ਼, ਅੱਛੀ ਹੈ ਚੀਜ਼, ਹਾਜ਼ਮੇ ਵਾਸਤੇ ਵੀ ਅੱਛੀ ਹੈ। ਊਂ ਵੀ ਆਪਣਾ ਗਰਮੀ 'ਚ ਦਿਲ ਕਰੇ ਕੁਛ ਠੰਡੀ ਜਿਹੀ ਕੁਛ ਡਰਿੰਕ ਪੀਣ ਨੂੰ, ਟੇਸਟ ਵੀ ਅੱਛਾ ਇਹਦਾ। ਅਤੇ ਹੁਣ ਮੈਂ ਆਈ ਹਾਂ ਕਿਚਨ ਵਿੱਚ, ਕਿਚਨ ਕਰਦੀ ਹਾਂ ਸਾਫ਼। ਮੈਂ ਕਿਹਾ ਕਿਚਨ 'ਚ ਨਾ ਕੱਪੜਾ ਮਾਰਿਆ ਮੈਂ, ਗੈਸ ਸ਼ੈਲਫ ਸਾਫ਼ ਕਰ ਦਈਏ, ਕਿਉਂਕਿ ਚਾਹੇ ਤੁਸੀਂ ਯੂਜ਼ ਕਰੋ ਨਾ ਕਰੋ, ਮਿੱਟੀ ਅਤੇ ਡਸਟ ਜਿਹੜੀ ਆਉਂਦੀ ਆਉਂਦੀ ਹੈ, ਅਤੇ ਫਿਰ ਸਫਾਈ ਵੀ ਜ਼ਰੂਰੀ ਹੋ ਜਾਂਦੀ ਹੈ, ਨਹੀਂ ਤਾਂ ਬਹੁਤ ਜ਼ਿਆਦਾ ਗੰਦੀ ਹੋ ਜੂਗੀ। ਕਾਫੀ ਦਿਨ ਹੋ ਗਏ ਸੀ ਮੈਨੂੰ ਇੱਧਰ ਆਉਣ ਦੀ ਘੋਲ ਵੀ ਸੀ, ਅਤੇ ਮੈਨੂੰ ਐਂ ਲੱਗ ਰਿਹਾ ਸੀਗਾ, ਐਂ ਵੀ ਹੋ ਜਾਂਦਾ ਵੀ ਇੰਨੀ ਗਰਮੀ ਆ, ਥੱਕੇ ਪਏ ਹਾਂ, ਚਲੋ ਜੇ ਕੱਪੜਾ ਮਾਰੂੰ ਕੱਲ੍ਹ ਨੂੰ ਫਿਰ ਉਹੀ ਜਿਹੀ ਹੋ ਜੂਗੀ। ਫਿਰ ਮੈਂ ਕਿਹਾ ਨਹੀਂ, ਹੁਣ ਐਂ ਤਾਂ ਨਹੀਂ ਸਰਨਾ ਹੈਗਾ, ਵੀ ਚਲੋ ਕੱਪੜਾ ਮਾਰ ਹੀ ਆਵਾਂ। ਗਰਮੀ ਵੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਗਰਮੀ ਸੀ ਨਾ, ਕਈ ਵਾਰ ਤਾਂ ਗਰਮੀ 'ਚ ਪਤਾ ਕੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕਈ ਵਾਰ ਢੀਠ ਜਿਹੇ ਬਣ ਕੇ ਕੰਮ ਕਰਨਾ ਪੈਂਦਾ ਵੀ ਗਰਮੀ ਤਾਂ ਹੀ ਰਹੂਗੀ, ਦੇਖੀ ਜਾਊਗੀ, ਹੁਣ ਕੰਮ ਤਾਂ ਕਰਨਾ ਹੀ ਨਹੀਂ। ਫਿਰ ਕਈ ਵਾਰ ਢੀਠ ਬਣ ਜਾਣਾ ਪੈਂਦਾ ਗਰਮੀ 'ਚ ਵੀ ਹੁਣ ਕੰਮ ਤਾਂ ਕਰਨੇ ਨੇ, ਕੰਮ ਬਿਨਾਂ ਤਾਂ ਸਰਦਾ ਨਹੀਂ, ਅੱਜ ਨਹੀਂ ਕਰੂੰ ਕੱਲ੍ਹ ਨੂੰ ਮੇਰੇ ਕੰਮ ਵੱਧ ਜਾਣੇ ਫਿਰ। ਇਸ ਕਰਕੇ ਢੀਠ ਜਿਹਾ ਬਣ ਕੇ ਕੰਮ ਕਰਨਾ ਪੈਂਦਾ ਗਰਮੀ ਵਿੱਚ ਬਸ, ਵੀ ਹੁਣ ਕੰਮ ਬਿਨਾਂ ਸਰਨਾ ਨਹੀਂ, ਕਰਨਾ ਵੀ ਮੈਂ ਹੀ ਆ, ਅਤੇ ਅੱਜ ਨਹੀਂ ਕਰੂੰ ਮੈਂ ਕੱਲ੍ਹ ਨੂੰ ਕਰੂੰਗੀ, ਵੀ ਚਲੋ ਕੰਮ ਲੱਗ ਹੀ ਜਾਂਦੇ ਹਾਂ। ਗਰਮੀ ਨੇ ਹੁਣ ਢੀਠ ਬਣਾ ਤਾ ਜਮੀ।
ਤੇ ਸ਼ੈਲਫ ਹੋ ਗਈ ਸਾਫ਼। ਦੇਖੋ, ਕਿਚਨ ਬਿਲਕੁਲ ਸਾਫ਼ ਹੋ ਗਈ ਥੋੜ੍ਹੀ ਜਿਹੀ ਮਿਹਨਤ ਨਾਲ। ਸਿਰਫ ਮੇਰੇ ਪੰਜ ਸੱਤ ਮਿੰਟ ਲੱਗੇ ਹੋਣੇ ਸਾਫ਼ ਹੋਣ ਕਰਨ ਤੇ ਸ਼ੈਲਫ ਤੇ ਗੈਸ, ਤੇ ਬਹੁਤ ਵਧੀਆ ਸਾਫ਼ ਹੋ ਗਿਆ। ਇੰਨੇ ਕੁ ਨਾਲ ਹੀ ਬਿਲਕੁਲ ਚਮਕ ਗਈ, ਸੋਹਣੀ ਲੱਗਣ ਲੱਗ ਗਈ ਕਿਚਨ। ਤੇ ਜਿਹੜਾ ਪਿਆਜ਼ ਵਾਲੇ ਇੱਥੇ ਰੈਕ ਪਿਆ ਸੀ, ਉਹ ਮੈਂ ਚੱਕ ਕੇ ਵਾਸ਼ ਕਰਕੇ ਬਾਹਰ ਰੱਖਤਾ, ਖਾਲੀ ਪਿਆ ਸੀ ਉਹ। ਪਿਆਜ਼ ਅਸੀਂ ਉੱਧਰ ਬਾਹਰ ਸਟੋਰ 'ਚ ਵੱਡੇ ਰੈਕ 'ਚ ਪਾਏ ਹੋਏ ਨੇ। ਸਿੰਕਸ 'ਚ ਮੈਂ ਸਿਰਫ ਗਿੱਲਾ ਕੱਪੜਾ ਮਾਰਿਆ, ਧੋਤੀਆਂ ਨਹੀਂ ਹੈਗੀਆਂ ਅੱਜ ਮੈਂ, ਗਿੱਲੇ ਕੱਪੜੇ ਨਾਲ ਵਾਈਪ ਕਰਤੀਆਂ ਤੇ ਸਾਫ਼ ਹੋ ਗਈਆਂ। ਤੇ ਇਹ ਸਾਡਾ ਗੰਢਿਆਂ ਵਾਲਾ ਟੋਕਰਾ। ਇੱਕ ਭੈਣ ਨੇ ਕਮੈਂਟ ਕਰਿਆ ਸੀ, ਤੁਸੀਂ ਗੰਢਿਆਂ ਵਾਲਾ ਟੋਕਰਾ ਦਿਖਾਇਓ। ਅਸੀਂ ਇਹ ਵੀ ਪਿਆਜ਼ ਵੀ ਨਹੀਂ ਇਸ ਵਾਰ ਮੁੱਲ ਲਏ ਨੇ, ਘਰ ਦੇ ਪਿਆਜ਼ ਨਹੀਂ ਹੋਏ, ਨਹੀਂ ਤਾਂ ਹਰ ਸਾਲ ਸਾਡੇ ਘਰ ਦੇ ਪਿਆਜ਼ ਹੁੰਦੇ। ਲਾਸਟ ਈਅਰ ਵੀ ਬਹੁਤ ਹੋਈ ਸੀ ਪਰ ਖਰਾਬ ਹੋ ਗਈ ਸੀਗੀ, ਤੇ ਨਹੀਂ ਤਾਂ ਸਾਰਾ ਟੋਕਰਾ ਸਾਡੇ ਘਰ ਦੇ ਪਿਆਜ਼ਾਂ ਨਾਲ ਭਰਿਆ ਹੁੰਦਾ। ਇਸ ਵਾਰ ਤਾਂ ਹੈ ਹੀ ਨਹੀਂ ਹੈਗੇ, ਪਿਆਜ਼ ਨਹੀਂ ਸੀਗੇ। ਇਹ ਆ ਪਿਆਜ਼ ਵਾਲਾ ਟੋਕਰਾ। ਬਾਕੀ ਤੁਸੀਂ ਆਪਣੀ ਨੀਡ ਅਕੋਰਡਿੰਗ, ਤੁਸੀਂ ਕਿੰਨੇ ਕੁ ਪਿਆਜ਼ ਸਟੋਰ ਕਰਦੇ ਹੋ, ਉਸ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ, ਸ਼ੈਲਫ ਰੱਖ ਸਕਦੇ ਹੋ, ਲੰਬਾਈ ਚੌੜਾਈ ਆਪਣੀ ਜਗ੍ਹਾ ਦੇ ਹਿਸਾਬ ਨਾਲ, ਜਿੰਨੀ ਤੁਹਾਡੇ ਕੋਲ ਜਗ੍ਹਾ ਹੈ ਨਾ, ਉਹਨੂੰ ਮਿਣ ਲਓ, ਫਿਰ ਤੁਸੀਂ ਅਗਲੇ ਨੂੰ ਸਾਈਜ਼ ਦੇਖ ਕੇ ਤੁਸੀਂ ਬਣਵਾ ਸਕਦੇ ਹੋ। ਅਸੀਂ ਇਹ ਬਣਵਾਇਆ ਹੋਇਆ, ਆਪ ਕਹਿ ਕੇ ਬਣਵਾਇਆ ਹੋਇਆ, ਦੱਸ ਕੇ ਵੀ ਐਂ ਤੁਸੀਂ ਬਣਾਓ। ਇਹ ਸਾਈਡ 'ਤੇ ਵੀ ਦੇਖੋ, ਇਹ ਫਰੇਮ ਲੱਗਿਆ ਹੋਇਆ ਨਾ, ਜਾਲੀ ਲੱਗੀ ਹੋਈ, ਹਵਾ ਵੀ ਪੈਂਦੀ ਹੈ ਤੇ ਪਿਆਜ਼ ਨੀਚੇ ਵੀ ਨਹੀਂ ਗਿਰਦੇ ਹੈਗੇ। ਫੂਸ ਆ ਜਿਹੜਾ ਨੀਚੇ ਆਈ ਜਾਂਦਾ, ਗਿਰੀ ਜਾਂਦਾ, ਪਰ ਪਿਆਜ਼ ਨੀਚੇ ਆਉਂਦੇ।
ਟਾਈਮ ਹੋ ਗਿਆ ਛੇ ਚਾਲੀ ਦਾ, ਛੇ ਵੱਜ ਕੇ ਚਾਲੀ ਮਿੰਟ, ਤੇ ਮੈਂ ਆ ਗਈ ਵਿਹੜੇ ਵਿੱਚ ਵਾਕ ਕਰਨ। ਆਪਣੇ ਕੰਮ ਮੈਂ ਸਾਰੇ ਕਰੀ ਆਲਮੋਸਟ ਸਾਰੇ। ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ, ਦੁੱਧ ਬੋਇਲ ਕਰਤਾ। ਬਸ ਇਹ ਹੁੰਦਾ ਕਿ ਵਾਕ ਕਰ ਲਈਏ। ਵਾਕ ਪਹਿਲਾਂ ਮੈਂ ਗੁਰਦੁਆਰੇ ਜਾ ਕੇ ਆਈ ਹਾਂ, ਆ ਕੇ ਮੈਂ ਵਾਕ ਕਰਦੀ ਹਾਂ। ਗੁਰਦੁਆਰੇ ਜਾਣ ਤੋਂ ਪਹਿਲਾਂ ਸਾਰੇ ਕੰਮ ਕਰ ਜਾਂਦੀ ਹਾਂ। ਵਾਕ ਕਰਕੇ ਫਿਰ ਦਊਂਗੀ ਪਲਾਂਟਸ ਨੂੰ ਪਾਣੀ, ਫਿਰ ਅੰਦਰ ਜਾਂਦੀ ਹੁੰਦੀ ਹਾਂ ਆਪਦੇ ਬਾਹਰ ਵਾਲੇ ਕੰਮ ਖਤਮ ਕਰਕੇ। ਨਾਲੇ ਬਾਹਰ ਥੋੜ੍ਹਾ ਸੈਰ ਕਰਕੇ ਮਾਈਂਡ ਫਰੈਸ਼ ਹੋ ਜਾਂਦਾ।
ਤੇ ਵਾਕ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਪਲਾਂਟਸ ਨੂੰ ਪਾਣੀ ਦੇ ਦਾਂ। ਫਿਰ ਜੇ ਮੈਂ ਅੰਦਰ ਚਲੀ ਜਾਂਦੀ, ਫਿਰ ਮੈਨੂੰ ਅੰਦਰੋਂ ਆਉਣ ਦੀ ਘੋਲ ਹੋ ਜਾਂਦੀ। ਅੰਦਰ ਜਾ ਕੇ ਜਾਂ ਤਾਂ ਮੈਂ ਥੱਕ ਕੇ ਥੋੜ੍ਹਾ ਟਾਈਮ ਪੈ ਜਾਂਦੀ ਵੀ ਚਲੋ ਪਸੀਨਾ ਸੁਕਾ ਲਈ, ਹਵਾ ਲੈ ਲਈ, ਫਿਰ ਮੈਥੋਂ ਉੱਠ ਨਹੀਂ ਹੁੰਦਾ, ਜਾਂ ਫਿਰ ਮੈਂ ਕਿਚਨ 'ਚ ਜੇ ਕੋਈ ਕੰਮ ਲੱਗ ਜਾਂ, ਫਿਰ ਕਿਚਨ 'ਚੋਂ ਨਹੀਂ ਮੈਥੋਂ ਨਿਕਲ ਜਾਂਦਾ। ਇਸ ਕਰਕੇ ਮੈਂ ਬਾਹਰ ਪਲਾਂਟਸ ਨੂੰ ਪਾਣੀ ਦੇ ਕੇ ਫਿਰ ਹੀ ਅੰਦਰ ਜਾਂਦੀ ਹੁੰਦੀ ਹਾਂ। ਮੇਰਾ ਡੇਲੀ ਦਾ ਰੂਟੀਨ ਹੈ। ਅਤੇ ਬਾਕੀ ਜੇ ਹੁਣ ਤਾਂ ਬਾਰਿਸ਼ ਜੇ ਪਿਆ ਕਰੂ ਤਾਂ ਪਲਾਂਟਸ ਨੂੰ ਥੋੜ੍ਹਾ ਬਹੁਤਾ ਸਹਾਰਾ ਲੱਗ ਜਾਇਆ ਕਰੂ। ਵੈਸੇ ਵੀ ਮੀਂਹ ਦਾ ਪਾਣੀ ਫਸਲ ਵਾਸਤੇ ਲਾ ਲਓ, ਪਲਾਂਟਸ ਵਾਸਤੇ ਵਧੀਆ ਹੁੰਦਾ। ਇਹ ਤਾਂ ਮੇਰਾ ਹੈਗਾ ਡੇਲੀ ਦਾ ਹੀ ਰੂਟੀਨ ਆ ਵੀ ਪਲਾਂਟਸ ਨੂੰ ਮੈਂ ਪਾਣੀ ਦੇਣਾ ਹੀ ਦੇਣਾ, ਫਿਰ ਮੈਂ ਅੰਦਰ ਜਾਂਦੀ ਹਾਂ। ਦਿੰਦੀ ਵੀ ਸ਼ਾਮ ਨੂੰ। ਜਦੋਂ ਪਾਣੀ ਦਿੰਦੀ ਹਾਂ ਨਾ, ਮਿੱਟੀ ਵਿੱਚੋਂ ਬੜੀ ਸੋਹਣੀ ਖੁਸ਼ਬੂ ਆਉਂਦੀ ਹੈ, ਬਹੁਤ ਹੀ ਅੱਛੀ ਲੱਗਦੀ ਹੈ ਖੁਸ਼ਬੂ ਮਿੱਟੀ ਵਾਲੀ। ਅਤੇ ਇਹ ਮੈਂ ਦੇ ਤਾ ਪਲਾਂਟਸ ਨੂੰ ਪਾਣੀ, ਪਿਛਲੇ ਪਲਾਂਟਸ ਨੂੰ ਵੀ ਦੇ ਆਈ ਅਤੇ ਇੱਧਰ ਵੀ ਦੇ ਤਾ। ਇਹ ਆ ਮੇਰਾ ਅੱਜ ਦਾ ਡਿਨਰ, ਟਿੰਡੋ ਦੀ ਸਬਜ਼ੀ, ਥੋੜ੍ਹੀ ਜਿਹੀ ਮੈਂ ਦਹੀਂ। ਅੱਜ ਮੈਨੂੰ ਭੁੱਖ ਬਿਲਕੁਲ ਨਹੀਂ, ਭੁੱਖ ਨਹੀਂ ਸੀ, ਬਸ ਇੱਕ ਐਂ ਖਾ ਰਹੀ ਹਾਂ ਵੀ ਡਿਨਰ ਕਹਿੰਦੇ ਸਕਿੱਪ ਨਹੀਂ ਕਰਨਾ ਚਾਹੀਦਾ, ਤਾਂ ਮੈਂ ਇੰਨੀ ਕੁ ਸਬਜ਼ੀ, ਥੋੜ੍ਹੀ ਸਬਜ਼ੀ ਲਈ, ਥੋੜ੍ਹੀ ਦਹੀਂ ਲਈ ਵੀ ਚਲੋ ਕੁਛ ਖਾ ਲਈਏ ਖਾਲੀ ਪੇਟ ਨਾਲੋਂ। ਨਹੀਂ, ਮੈਨੂੰ ਭੁੱਖ ਬਿਲਕੁਲ ਨਹੀਂ ਸੀ, ਖਾਣ ਦਾ ਮਨ ਅੱਜ ਮੇਰਾ ਕੁਛ ਵੀ ਨਹੀਂ ਸੀਗਾ। ਅਤੇ ਟਾਈਮ ਹੋ ਗਿਆ ਸਾਢੇ ਸੱਤ ਦਾ, ਸਾਢੇ ਸੱਤ ਵਜੇ ਆਪਣਾ ਡਿਨਰ ਕਰ ਰਹੀ ਹਾਂ। ਟਾਈਮ ਹੋ ਰਿਹਾ ਸਾਢੇ ਅੱਠ ਦਾ, ਕੰਮ ਸਾਰਾ ਡਿਨਰ ਦਾ ਹੋ ਗਿਆ ਫਿਨਿਸ਼। ਹੁਣ ਕਰਦੇ ਹਾਂ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।